ਬਹਾਦਰ ਕੀ ਚਲਤ ਭਇਓ ਜਗਤ ਕਉ ਸੋਕ। ਹੈ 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 ਸਭ ਜਗ ਭਇਓ, ਜੈ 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 ਸੁਰ ਲੋਕ। ਚਵਰ ਤਖਤ ਛਤਰ ਦੇ ਮਾਲਕ, ਹਾਜ਼ਰਾ ਹਜ਼ੂਰ, ਜ਼ਾਹਰਾ ਜ਼ਹੂਰ, ਸਰਬ ਕਲਾ ਭਰਪੂਰ, ਧੰਨ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ, ਤਿੰਨਾਂ ਦੀ ਪਾਕ ਗੋਦ ਦੇ ਅੰਦਰ ਹਾਜ਼ਰੀਨ ਗੁਰੂ ਰੂਪ ਗੁਰੂ ਖਾਲਸਾ ਸੰਗਤ ਜੀ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨਾ ਸਮਾਂ ਰਾਗੀ ਸਿੰਘ ਪਹੁੰਚਣਾ ਕਰਦੇ ਨੇ, ਕੁਝ ਸਮਾਂ ਆਪ ਸੰਗਤ ਦੇ ਨਾਲ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਤਿੰਨਾਂ ਦੇ ਨੌਵੇਂ ਜਾਮੇ ਦੇ ਗੁਣ ਬਿਆਨ ਕਰਕੇ ਆਪਣੇ ਜੀਵਨ ਨੂੰ ਸਫਲਾ ਕਰਨ ਦਾ ਯਤਨ ਕਰੀਏ। ਜਿਸ ਅਸਥਾਨ ਤੇ ਆਪ ਸਜ ਬੈਠੇ ਹੋ, ਧੰਨ ਧੰਨ ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ, ਤਿੰਨਾਂ ਦੇ ਪਾਵਨ ਪਵਿੱਤਰ ਅਸਥਾਨ, ਜਿੱਥੇ ਹਫ਼ਤਾਵਾਰੀ ਦੀਵਾਨ ਸਜਦੇ ਹਨ, ਉਥੇ ਹਜ਼ਾਰਾਂ ਸੰਗਤਾਂ ਚੱਲ ਕੇ ਝੋਲੀਆਂ ਅੱਡ ਕੇ ਬਾਪੂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਤੋਂ ਮਨ ਚਿੰਦੀਆਂ ਦੌਲਤਾਂ ਸ਼ੌਹਰਤਾਂ ਦੇ ਮਾਲਕ ਬਣ ਕੇ ਜਾਂਦੇ ਹਨ। ਉਸ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਨੌਵੇਂ ਸਰੀਰਕ ਚੋਲੇ ਦੇ ਪਾਵਨ ਪਵਿੱਤਰ ਸ਼ਹੀਦੀ ਦਿਹਾੜੇ ਨੂੰ ਮੁੱਖ ਜਾਣਦਿਆਂ ਅੱਜ ਨਗਰ ਨਿਵਾਸੀ ਸਮੂਹ ਇਲਾਕੇ ਦੇ ਸਹਿਯੋਗ ਦੇ ਨਾਲ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੀ ਛਤਰ ਛਾਇਆ ਦੇ ਹੇਠ ਰਾਤਰੀ ਦੇ ਦੀਵਾਨ ਆਰੰਭ ਹੋਏ ਨੇ। ਸੋ ਆਪ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਪਾਵਨ ਦਰਬਾਰ ਦੇ ਅੰਦਰ ਸ਼ਿਰਕਤ ਕਰ ਰਹੇ ਹੋ। ਸੰਗਤ ਦੇ ਪਰਥਾਏ ਇੱਕ ਬਚਨ ਮੈਂ ਆਪ ਜੀ ਦੇ ਨਾਲ ਸਾਂਝਾ ਕਰਕੇ ਫਿਰ ਆਪਣੇ ਮਕਸਦ ਵੱਲ ਵਧਣ ਦਾ ਯਤਨ ਕਰਾਂ। ਸੰਗਤ ਦੇ ਵਿੱਚ ਆਉਣਾ, ਸੰਗਤ ਦੇ ਵਿੱਚ ਬੈਠ ਕੇ ਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਦਰਸ਼ਨ ਕਰਨੇ, ਗੁਰੂ ਦੇ ਗੁਣ ਸੁਣਨੇ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਕਹਿੰਦੇ, ਇਹ ਸਮਾਂ ਜਿਹੜਾ ਹੈ, ਬੜੇ ਭਾਗਾਂ ਦੇ ਨਾਲ, ਬੜੇ ਉੱਚ ਕਰਮਾਂ ਦੇ ਨਾਲ ਪ੍ਰਾਪਤ ਹੁੰਦਾ ਹੈ। ਜੇ ਕਹੀਏ ਨਾ ਵੀ ਐਸ ਜਨਮ ਦਾ ਕਰਮ ਜਿਹੜਾ ਅਸੀਂ ਹੁਣ ਕਰ ਰਹੇ ਹਾਂ, ਇਹਦਾ ਮੰਦਾ ਜਾਂ ਚੰਗਾ ਫਲ ਸਾਨੂੰ ਇਸੇ ਜਨਮ ਦੇ ਵਿੱਚ ਮਿਲੇਗਾ, ਜਾਂ ਜਿਹੜਾ ਅਸੀਂ ਬਚਪਨ ਦੇ ਵਿੱਚ ਕੀਤਾ ਉਹ ਜਵਾਨੀ ਦੇ ਅੰਦਰ ਭੋਗ ਰਹੇ ਹਾਂ, ਜਾਂ ਜੋਬਨ ਦੇ ਅੰਦਰ ਜਿਹੜਾ ਕਰ ਰਹੇ ਹਾਂ ਉਹ ਬੁਢੇਪੇ ਦੇ ਵਿੱਚ ਭੋਗਾਂਗੇ। ਯਾਦ ਰੱਖਣਾ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਬਚਨ ਕਰਦੇ ਨੇ, ਜਿਹੜਾ ਜੀਵਨ ਤੂੰ ਹੁਣ ਭੋਗ ਰਿਹਾ, ਭਾਵੇਂ ਦੁੱਖ ਬਤੀਤ ਕਰ ਰਿਹਾ, ਭਾਵੇਂ ਸੁੱਖ ਦੇ ਅੰਦਰ ਹੈ, ਇਹ ਗੱਲ ਯਾਦ ਰੱਖੀਂ, ਇਹ ਜਿਹੜਾ ਤੇਰਾ ਐਸ ਜਨਮ ਦਾ ਨਹੀਂ, ਐਸ ਜਨਮ ਦੇ ਵਿੱਚ ਜਿਹੜਾ ਹੁਣ ਬੀਜ ਰਿਹਾ, ਪੁੰਨ ਕਰ ਰਿਹਾ ਜਾਂ ਪਾਪ ਕਰ ਰਿਹਾ, ਇਹ ਤੈਨੂੰ ਅੱਗੇ ਵੱਢਣਾ ਪਏਗਾ। ਤੇ ਜਿਹੜਾ ਹੁਣ ਵੱਢ ਰਿਹਾ, ਇਹ ਕੋਈ ਪੂਰਬਲੇ ਕਰਮ, ਪੂਰਬਲੇ ਕੰਮ, ਭਾਗ ਚੰਗੇ ਕੀਤੇ ਹੋਣਗੇ। ਜੇ ਅੱਜ ਸੁੱਖ ਮਾਣ ਰਿਹਾ, ਰਾਜ ਮਾਣ ਰਿਹਾ ਜਾਂ ਗੁਰੂ ਕੀ ਸੰਗਤ ਮਾਣ ਰਿਹਾ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਬਚਨ ਕਰਦੇ, ਵੱਡ ਭਾਗੀ ਹਰ ਸੰਗਤ ਪਾਵਹਿ, ਭਾਗਹੀਣ ਭ੍ਰਮ ਚੋਟਾਂ ਖਾਵਹਿ। ਬਿਨ ਭਾਗਾ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਗੁਰੂ ਪਾਤਸ਼ਾਹ ਕਹਿੰਦੇ, ਆਹ ਜਿਹੜਾ ਸਮਾਂ ਹੈ ਨਾ ਹੁਣ, ਇਸ ਸਮੇਂ ਤਕਰੀਬਨ ਹੀ ਜ਼ਿਆਦਾ ਨਹੀਂ ਤੇ 50% ਦੁਨੀਆ ਤੇ ਵਿਹਲੀ ਹੋ ਜਾਂਦੀ ਹੈ, ਘਰ ਦੇ ਕੰਮ ਕਰਕੇ, ਕਾਰੋਬਾਰਾਂ ਤੋਂ, ਨੌਕਰੀਆਂ ਤੋਂ, ਬਿਜ਼ਨਸ ਤੋਂ।
ਤੇ ਉਸ ਜ਼ਰੂਰੀ ਨਹੀਂ ਵੀ 50% ਸਾਰੀ ਸੰਗਤ ਹੀ ਆਵੇ ਗੁਰੂ ਘਰ ਦੇ ਅੰਦਰ, ਸਮਾਗਮਾਂ ਦੇ ਅੰਦਰ। ਇੱਥੇ ਉਹ ਆਵੇਗਾ ਜਿਹਦੇ ਉੱਤੇ ਗੁਰੂ ਨਾਨਕ, ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਦੀ ਨਜ਼ਰੇ ਨਿਆਮਤ ਹੋਵੇਗੀ, ਪੂਰਬਲੇ ਕਰਮ ਚੰਗੇ ਹੋਣਗੇ। ਤੇ ਜਿਹਦੇ ਲੇਖਾਂ ਦੇ ਵਿੱਚ ਸਮਾਂ ਨਹੀਂ ਨਾ, ਪਾਤਸ਼ਾਹ ਕਹਿੰਦੇ ਭਾਗਹੀਣ ਭਰਮ ਚੋਟਾ ਖਾਵਹਿ, ਬਿਨ ਭਾਗਾ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਇਹ ਸਮਾਂ ਜਿਹੜਾ ਸਤਿਗੁਰੂ ਪਾਤਸ਼ਾਹ ਕਹਿੰਦੇ ਇਹ ਬਿਨਾਂ ਭਾਗਾਂ ਤੋਂ ਜਿਹੜਾ ਮਿਲਦਾ ਨਹੀਂ। ਇੱਥੇ ਆ ਕੇ ਬਹਿਣਾ, ਇੱਥੇ ਆ ਕੇ ਸੁਣਨਾ, ਇਹ ਪੂਰਬਲੇ ਕਰਮਾਂ ਦੀ ਨਿਸ਼ਾਨੀ ਹੁੰਦੀ ਹੈ। ਇਸ ਕਰਕੇ ਸਤਿਗੁਰੂ ਪਾਤਸ਼ਾਹ ਮਹਾਰਾਜ ਤਿੰਨਾਂ ਦੇ ਉਦਮ ਦੇ ਸਦਕਾ ਇਹ ਸਮਾਗਮ ਜਿਹੜੇ ਨੇ ਇੰਨੇ ਵੱਡੇ ਪੱਧਰ ਤੇ ਉਲੀਕੇ ਜਾਂਦੇ ਨੇ। ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਨੌਵੇਂ ਸ਼ਰੀਰ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ, ਉਹਨਾਂ ਦਾ ਇਤਿਹਾਸ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਸੰਗਤ ਦੇ ਚਰਨਾਂ ਦੇ ਵਿੱਚ ਬੇਨਤੀ ਕਰ ਦੇਵਾਂ, ਜਿਹੜੇ ਬੱਚੇ ਪੰਡਾਲ ਦੇ ਅੰਦਰ ਰੌਲਾ ਪਾ ਰਹੇ ਨੇ, ਜੇ ਉਹਨਾਂ ਦੇ ਮਾਪੇ ਨਾਲ ਇੱਥੇ ਹੈਣ ਤੇ ਉਹਨਾਂ ਨੂੰ ਆਪਣੇ ਕੋਲ ਬਿਠਾ ਕੇ, ਆਪਣੇ ਪਾਸ ਬਿਠਾ ਕੇ ਤੇ ਸ਼ਾਂਤੀ ਜਿਹੜੀ ਹੈ ਪਾਤਸ਼ਾਹ ਜੀ ਦੀ ਮਰਿਆਦਾ ਦਾ ਖਿਆਲ ਰੱਖਦਿਆਂ ਆਪਾਂ ਪੰਡਾਲ ਦੇ ਅੰਦਰ ਬਣਾਉਣੀ ਹੈ। ਜਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਨੂੰ ਬਾਬਾ ਮੱਖਣ ਸ਼ਾਹ ਲੁਬਾਣੇ ਨੇ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਪ੍ਰਗਟ ਕੀਤਾ ਸੀ ਨਾ, ਇੱਧਰ ਦਿੱਲੀ ਦੀ ਧਰਤੀ ਤੇ ਬਾਲਾ ਸਾਹਿਬ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਮਹਾਰਾਜ ਜੀ ਨੇ ਜਦੋਂ ਆਪਣਾ ਸਰੀਰਕ ਚੋਲਾ ਛੱਡਿਆ ਤੇ ਸੰਗਤਾਂ ਜਿਹੜੀਆਂ ਨੇ ਉਸ ਵੇਲੇ ਬੜੀਆਂ ਵਿਆਕੁਲ ਸਨ, ਵਿਰਾਗ ਦੇ ਅੰਦਰ ਸਨ। ਤੇ ਉਹਨਾਂ ਨੇ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਮਹਾਰਾਜ ਜੀ ਨੂੰ ਅੰਤਲੇ ਸਮੇਂ ਤੇ ਇਹ ਪੁੱਛਣਾ, ਪਾਤਸ਼ਾਹ ਜੀ ਸਾਨੂੰ ਕਿਹਨਾਂ ਦੇ ਲੜ ਲਾ ਕੇ ਚੱਲੇ ਹੋ? ਕਿਉਂਕਿ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਤੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਤੱਕ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਤੱਕ ਸ਼ਰੀਰਾਂ ਦੇ ਵਿੱਚ ਉਸ ਅਕਾਲੀ ਜੋਤ ਨੇ ਵਸਣਾ ਕੀਤਾ। ਦਸਵੇਂ ਪਾਤਸ਼ਾਹ ਮਹਾਰਾਜ ਜੀ ਨੇ ਫਿਰ ਸਾਨੂੰ ਸ਼ਬਦ ਗੁਰੂ ਦੇ ਲੜ ਲਾਇਆ। ਫਿਰ ਦਸਮ ਬਾਣੀ, ਸਰਬਲੋ ਬਾਣੀ, ਭਾਈ ਨੰਦ ਲਾਲ ਜੀ, ਭਾਈ ਗੁਰਦਾਸ ਜੀ।
ਤੇ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਮਹਾਰਾਜ ਨੂੰ ਜਦੋਂ ਸੰਗਤਾਂ ਨੇ ਬਚਨ ਕੀਤਾ ਤੇ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਮਹਾਰਾਜ ਨੇ ਦਿੱਲੀ ਦੀ ਧਰਤੀ ਦੇ ਅੰਦਰ ਰਹਿੰਦਿਆਂ ਬਾਬਾ ਬਕਾਲਾ ਸਾਹਿਬ ਦੀ ਧਰਤੀ ਵੱਲ ਨੂੰ ਇਸ਼ਾਰਾ ਕਰਕੇ ਬਚਨ ਕਿਹਾ। ਇਤਿਹਾਸ ਦੇ ਅੰਦਰ ਬਚਨ ਆਉਂਦਾ, ਬਾਬਾ ਬਸੈ ਗ੍ਰਾਮ ਬਕਾਲਾ। ਉਸ ਵੇਲੇ ਸੰਗਤਾਂ ਨੇ ਉਥੋਂ ਜੋ ਗੁਰਿਆਈ ਦਾ ਤਿਲਕ, ਨਾਰੀਅਲ, 5 ਪੈਸੇ, ਜੋ ਵੀ ਰਸਮ ਸੀ ਗੁਰਤਾ ਗੱਦੀ ਦੀ, ਉਥੋਂ ਦਿੱਲੀ ਤੋਂ ਲੈ ਕੇ ਸੰਗਤ ਚੱਲਦੀ ਹੈ ਤੇ ਬਾਬਾ ਬਕਾਲਾ ਸਾਹਿਬ ਪਹੁੰਚਦੀ ਹੈ। ਇੱਧਰ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਭੋਰੇ ਦੇ ਅੰਦਰ ਬਹਿ ਕੇ ਉਸ ਆਪਣੇ ਨਿਰਗੁਣ ਦੀ ਯਾਦ ਦੇ ਅੰਦਰ ਜੁੜ ਕੇ ਤੇ ਬਚਨ ਉਸ ਅਕਾਲੀ ਜੋਤ ਨਾਲ ਸਾਂਝੇ ਕਰਦੇ ਨੇ, ਉਹਦੀ ਤਪੱਸਿਆ ਦੇ ਅੰਦਰ ਜੁੜਦੇ ਨੇ, ਉਹਨੂੰ ਸਿਮਰਦੇ ਨੇ, ਭਜਨ ਕਰਦੇ ਨੇ। ਅੱਜ ਸਾਡੇ ਅੰਦਰ ਇੱਕ ਤਬਕਾ ਉੱਠਿਆ ਜਿਨ੍ਹਾਂ ਨੇ ਗੁਰੂ ਘਰ ਦੀਆਂ ਸਟੇਜਾਂ ਵਰਤ ਕੇ, ਗੁਰੂ ਘਰ ਦੀਆਂ ਸਟੇਜਾਂ ਤੋਂ ਸੰਗਤ ਦਾ ਮਾਇਆ ਲੈ ਕੇ ਤੇ ਗੁਰੂ ਦੇ ਕੋਲ ਬਹਿ ਕੇ, ਆਪਣੇ ਬਾਪ ਦੇ ਕੋਲ ਬਹਿ ਕੇ ਤੇ ਬਾਪ ਦੀ ਦਾੜ੍ਹੀ ਨੂੰ ਹੱਥ ਪਾਉਂਦੇ ਆ। ਉਹ ਟੁਰੇ ਸਨ ਦਸਮ ਬਾਣੀ ਤੋਂ, ਦਸਮ ਬਾਣੀ ਤੇ ਕਿੰਤੂ, ਸਰਬਲੋ ਬਾਣੀ ਤੇ ਕਿੰਤੂ, ਫਿਰ ਭੋਰਿਆਂ ਤੇ ਕਿੰਤੂ, ਸਰੋਵਰਾਂ ਤੇ ਕਿੰਤੂ, ਤੇ ਹੁਣ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਵੱਲ ਵੀ ਉਹ ਵਧੇ ਨੇ। ਇੱਥੋਂ ਤੱਕ ਵੀ ਬਚਨ ਸਾਂਝੇ ਕਰ ਦਿੱਤੇ ਵੀ ਇਹ ਕੇਵਲ ਇੱਕ ਗ੍ਰੰਥ ਹੈ, ਗਿਆਨ ਗੁਰੂ ਹੈ। ਤੇ ਯਾਦ ਰੱਖਣਾ, ਗਿਆਨ ਦੀਆਂ ਕਿਤਾਬਾਂ ਹੋਰ ਬੜੀਆਂ ਵਿਦਵਾਨਾਂ ਨੇ, ਸ਼ਾਇਰਾਂ ਨੇ ਲਿਖੀਆਂ ਨੇ, ਪਰ ਉਹਨਾਂ ਕਿਤਾਬਾਂ ਨੂੰ ਪੜ੍ਹ ਕੇ ਮਨੁੱਖ ਦੇ ਜੀਵਨ ਦੇ ਅੰਦਰ ਕਲਾ ਨਹੀਂ ਵਰਤਦੀ, ਕਰਾਮਾਤ ਅਜ਼ਮਤ ਨਹੀਂ ਵਰਤਦੀ, ਦੁੱਖ ਦੂਰ ਨਹੀਂ ਹੁੰਦੇ। ਕੇਵਲ ਤੇ ਕੇਵਲ ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨਾ ਕੋਏ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੇ ਲੜ ਲੱਗ ਕੇ ਪੜ੍ਹਿਆ ਅਣਪੜ੍ਹਿਆ ਪਰਮਗਤ ਪਾਵੈ। ਇਹ ਨਹੀਂ ਵੀ ਕਿਸੇ ਨੂੰ ਅਕਾਲ ਪੁਰਖ ਮਿਲ ਜਾਏਗਾ, ਨਹੀਂ। ਜਦੋਂ ਬਾਤ ਚੱਲਣੀ ਹੈ ਮਨ ਦੀ ਚੱਲਣੀ ਹੈ, ਮਨ ਕਿੰਨਾ ਕੁ ਸਾਫ਼ ਹੈ, ਦਿਲ ਦੇ ਅੰਦਰੋਂ ਉਸ ਪ੍ਰਮਾਤਮਾ ਦੇ ਨਾਲ ਪ੍ਰੇਮ ਕਿੰਨਾ ਹੈ। ਜਦੋਂ ਦਸਮ ਬਾਣੀ ਵੀ ਆਪਾਂ ਪੜ੍ਹਦੇ ਆ ਤੇ ਅੰਮ੍ਰਿਤ ਵੇਲੇ ਨਿਤਨੇਮੀ ਸਿੰਘ ਰੋਜ਼ ਪੜ੍ਹਦੇ ਨੇ, ਸਾਚ ਕਹੋ ਸੁਨ ਲੇਹੋ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਹਿੰਦੇ, ਕੋਈ ਜਲ ਦੇ ਵਿੱਚ ਬਹਿ ਕੇ ਜਲ ਧਾਰੇ ਕਰਨ ਲੱਗ ਗਿਆ, ਕੋਈ ਅੱਗ ਦੇ ਵਿੱਚ ਬਹਿ ਕੇ ਆਪਣੇ ਆਪ ਨੂੰ ਤਪਾਉਣਾ ਸ਼ੁਰੂ ਕਰ ਦਿੱਤਾ, ਕੋਈ ਕਿਸੇ ਤਰ੍ਹਾਂ, ਕੋਈ ਕਿਸੇ ਤਰ੍ਹਾਂ ਆਪਣੇ ਸਰੀਰ ਨੂੰ ਕਸ਼ਟੀ ਦੇਣੀ ਸ਼ੁਰੂ ਕਰ ਦਿੱਤੀ। ਪਰ ਇਹਨਾਂ ਜ਼ਫਰਾਂ ਦੇ ਨਾਲ ਮੇਰੀ ਪ੍ਰਾਪਤੀ ਨਹੀਂ ਹੁੰਦੀ। ਮੇਰੀ ਪ੍ਰਾਪਤੀ ਹੋਵੇਗੀ ਜਿਹੜਾ ਮੇਰੇ ਨਾਲ ਪ੍ਰੇਮ ਕਰੇਗਾ, ਜਿਹੜਾ ਮੇਰੇ ਨਾਲ ਮੁਹੱਬਤ ਕਰੇਗਾ, ਜਿਹੜਾ ਮੇਰੇ ਨਾਲ ਸਾਂਝ ਰੱਖੇਗਾ। ਤੇ ਬਾਬਾ ਮੱਖਣ ਸ਼ਾਹ ਲੁਬਾਣੇ ਨੇ ਜਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਨੇ 26 ਸਾਲ 9 ਮਹੀਨੇ 13 ਦਿਨ 13 ਘੜੀਆਂ 13 ਪਲ ਦਾ ਸਮਾਂ ਵਿਦਵਾਨਾਂ ਨੇ ਲਿਖਿਆ, ਭੌਰੇ ਦੇ ਅੰਦਰ ਬਹਿ ਕੇ ਤੇ ਤਪ ਕੀਤਾ। ਉਥੇ ਨਾਲ ਸਾਡੀ ਮਾਤਾ, ਮਾਤਾ ਗੁਜਰ ਕੌਰ, ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦੀ ਅਰਧੰਗਣੀ ਹੋਣ ਦਾ ਜਿਨ੍ਹਾਂ ਨੂੰ ਸੁਭਾਗ ਸਮਾਂ ਮਿਲਿਆ। ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਦੀ ਮਾਤਾ ਜੀ, ਮਾਤਾ ਨਾਨਕੀ ਜੀ, ਦੋਵਾਂ ਨੂੰਹ ਸੱਸ ਨੇ ਰਲ ਕੇ ਨੂੰਹ ਸੱਸ ਦੇ ਰਿਸ਼ਤੇ ਨੂੰ ਇੱਕ ਪਾਸੇ ਰੱਖ ਕੇ, ਮਾਂ ਅਤੇ ਧੀ ਵਾਲਾ ਰਿਸ਼ਤਾ ਰੱਖ ਕੇ ਭੌਰਾ ਸਾਹਿਬ ਦੇ ਬਾਹਰ ਪ੍ਰਤੱਖ ਪਹਿਰਾ ਦਿੱਤਾ ਹੈ। ਛੋਟਾ ਸਮਾਂ ਨਹੀਂ ਹੁੰਦਾ, 26 ਸਾਲ 9 ਮਹੀਨੇ 13 ਦਿਨ, 13 ਘੜੀਆਂ ਤੇ 13 ਪਲ। ਅੱਜ ਤੇ ਮਾਫ ਕਰਿਆ ਜੇ, ਜੇ ਘਰ ਵਾਲਾ ਗੁਰੂ ਘਰ ਵੀ ਜਾਣਾ ਸ਼ੁਰੂ ਕਰ ਦੇ ਤੇ ਅੱਜ ਸਾਡੀਆਂ ਅੱਗੋਂ ਜਿਹੜੀਆਂ ਨਵੀਆਂ ਭੈਣਾਂ ਨੇ ਨਾ ਮਾਡਰਨ ਜ਼ਮਾਨੇ ਦੀਆਂ, ਗੱਲ ਕੌੜੀ ਹੈ ਪਰ ਪਚਾਣੀ ਔਖੀ ਹੈ, ਉਹਨਾਂ ਨੂੰ ਇਹ ਵੀ ਪ੍ਰਵਾਨ ਨਹੀਂ ਹੁੰਦਾ ਵੀ ਗੁਰੂ ਘਰ ਜਾਈਏ। ਜਾਂ ਸਾਡਾ ਹੋਣ ਵਾਲਾ ਅੱਗੋਂ ਪਤੀ ਜਿਹੜਾ ਉਹ ਪੱਗ ਬੰਨ੍ਹਦਾ ਹੋਵੇ, ਦਸਤਾਰ ਵਾਲਾ ਹੋਵੇ। ਤੁਸੀਂ ਸਾਰੇ ਸੋਸ਼ਲ ਮੀਡੀਆ ਤੇ ਵੇਖਦੇ ਹੀ ਹੋ ਰੋਜ਼ ਕਿਹੋ ਜਿਹੇ ਬਿਆਨ ਆਉਂਦੇ ਨੇ। ਪਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਦਸਤਾਰਾ ਬਖਸ਼ਿਆ, ਗੁਰੂ ਅਰਜਨ ਸਾਹਿਬ ਪਾਤਸ਼ਾਹ ਮਹਾਰਾਜ ਨੇ ਦਸਤਾਰਾ ਬਖਸ਼ਿਆ। ਬਾਣੀ ਦੇ ਅੰਦਰ ਬਚਨ ਆਉਂਦਾ, ਸਾਬਤ ਸੂਰਤ ਦਸਤਾਰ ਸਿਰਾ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਦੁਮਾਲੇ ਬਖਸ਼ੇ ਨੇ। ਖੈਰ, ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਨੂੰ ਜਦੋਂ ਬਾਬਾ ਮੱਖਣ ਸ਼ਾਹ ਲੁਬਾਣੇ ਨੇ ਪ੍ਰਤੱਖ ਕੀਤਾ, ਜੱਗ ਜ਼ਾਹਰ ਕੀਤਾ, ਉਸ ਤੋਂ ਬਾਅਦ ਧੀਰ ਮੱਲੀਏ ਜਿਹੜੇ ਸਨ, ਇਧਰੋਂ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਮਹਾਰਾਜ ਜੀ ਦੇ ਕੋਲੋਂ ਚੱਲੇ ਸੰਗਤ ਦਿੱਲੀ ਤੋਂ, ਉਹ ਵੀ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਆ ਕੇ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਨੂੰ ਬਾਬਾ ਬੁੱਢਾ ਸਾਹਿਬ ਦੇ ਅੰਸ ਬੰਸ ਦੇ ਜਾਨਸ਼ੀਨ ਨੇ ਗੁਰਿਆਈ ਦਾ ਤਿਲਕ ਦਿੱਤਾ, 5 ਪੈਸੇ ਨਾਰੀਅਲ ਰੱਖ ਕੇ ਮੱਥਾ ਟੇਕਿਆ। ਅੱਜ ਤੇ ਜੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਅਖੰਡ ਪਾਠ ਦੇ ਕੋਲ ਨਾਰੀਅਲ ਰੱਖ ਦਈਏ, ਜੋਤ ਪ੍ਰਚੰਡ ਕਰ ਲਈਏ ਜਾਂ ਜਲ ਦਾ ਕੁੰਭ ਰੱਖ ਲਈਏ।
ਵੰਡ ਏ। ਦੱਸੋ, ਜੋਤ ਵੀ ਕਿਸੇ ਦੀ ਵੰਡੀ ਏ, ਜਾਂ ਨਾਰੀਅਲ ਫਲ ਜਿਹੜਾ ਉਹ ਵੀ ਕਿਸੇ ਦਾ ਵੰਡਿਆ, ਜਾਂ ਸ਼ਸਤਰ ਕਿਸੇ ਦੇ ਵੰਡੇ ਨੇ? ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਜਦੋਂ ਗੁਰਤਾ ਗੱਦੀ ਦੇ ਉੱਪਰ ਸਜਦੇ ਨੇ ਤੇ ਧੀਰ ਮੱਲੀਆਂ ਨੇ ਆਪਣਾ ਜਿਹੜਾ ਉਹ ਗੁਰੂ ਡੰਮ ਪ੍ਰਚੰਡ ਕੀਤਾ ਸੀ, ਉਹਨਾਂ ਆਪਣਾ ਗੁਰੂ ਡੰਮ ਜਿਹੜਾ ਉਹ ਚਲਾਇਆ ਸੀ, ਕਿਉਂਕਿ ਉਹਨਾਂ ਨੂੰ ਇਹ ਮਾਣ ਸੀ ਵੀ ਜਿਹੜੀ ਆਦਿ ਗ੍ਰੰਥ ਦੀ ਬੀੜ ਜਿਹੜੀ ਹੈ ਰਾਮਸਰ ਦੇ ਕਿਨਾਰੇ ਲਿਖੀ ਗਈ, ਉਹ ਸਾਡੇ ਕੋਲ ਹੈ। ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਦੇ ਗੁਰਤਾ ਗੱਦੀ ਦੇ ਸੱਜਣ ਤੋਂ ਬਾਅਦ ਜਦੋਂ ਅੱਗੇ ਜੋੜ ਮੇਲੇ ਦਾ ਦਿਹਾੜਾ ਆਉਂਦਾ ਤੇ ਧੀਰ ਮੱਲੀਆਂ ਨੇ ਵੀ ਸੰਗਤਾਂ ਨੂੰ, ਮਸੰਦਾਂ ਨੂੰ ਫਿਰ ਸਰੋਪੇ ਘੱਲੇ ਵੀ ਸੰਗਤ ਲੈ ਕੇ। ਉਸ ਵੇਲੇ ਮਸੰਦ ਪ੍ਰਥਾ ਜਿਹੜੀ ਇਹ ਚੱਲਦੀ ਹੁੰਦੀ ਸੀ। ਯਾਦ ਰੱਖਣਾ, ਮਸੰਦ ਲਫ਼ਜ਼ ਜਿਹੜਾ ਉਹ ਮਾੜਾ ਨਹੀਂ ਸੀ, ਅਸੀਂ ਮਾੜਾ ਕਰ ਦਿੱਤਾ। ਜਦੋਂ ਉਹਨਾਂ ਨੇ ਇਸ ਲਫ਼ਜ਼ ਨੂੰ, ਇਸ ਸ਼ਬਦ ਨੂੰ ਵਰਤ ਕੇ ਤੇ ਸੰਗਤ ਦੇ ਵਿੱਚ ਗਲਤ ਕਰਮ ਕਰਨੇ ਸ਼ੁਰੂ ਕੀਤੇ ਸਨ। ਮਸੰਦ ਪ੍ਰਥਾ ਗੁਰੂ ਘਰ ਦੇ ਅੰਦਰ ਚੱਲਦੀ ਸੀ। ਇਹ ਨਗਰਾਂ ਦੇ ਵਿੱਚੋਂ, ਜਿਵੇਂ ਹੁਣ ਕਾਰ ਸੇਵਾ ਚੱਲਦੀ, ਇਸ ਤਰ੍ਹਾਂ ਨਗਰਾਂ ਦੇ ਵਿੱਚੋਂ ਉਗਰਾਹੀ ਕਾਰ ਭੇਟ ਇਕੱਠੀ ਕਰਕੇ ਛਮਾਹੀ ਬਾਅਦ, ਸਾਲ ਬਾਅਦ ਸੰਗਤ ਨੂੰ ਲੈ ਕੇ ਗੁਰੂ ਘਰ ਆਉਂਦੇ ਸਨ। ਉੱਥੇ ਫਿਰ ਸੰਗਤ ਦੇ ਨਾਲ ਸੇਵਾ ਕਰਵਾਉਂਦੇ ਸਨ। ਜਦੋਂ ਸੰਗਤ ਨੇ ਵਾਪਸ ਜਾਣਾ ਹੁੰਦਾ ਸੀ, ਫਿਰ ਉੱਥੋਂ ਸੰਗਤ ਦੇ ਨਾਲ ਚੱਲ ਕੇ ਵਾਪਸ ਛੱਡ ਕੇ ਆਉਂਦੇ ਸਨ। ਤੇ ਮਸੰਦਾਂ ਨੂੰ ਜਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਦੇ ਸੇਵਾਦਾਰਾਂ ਨੇ ਵੀ ਸਰੋਪੇ ਘੱਲੇ, ਧੀਰ ਮੱਲੀਆਂ ਨੇ ਵੀ ਸਰੋਪੇ ਘੱਲੇ। ਤੇ ਧੀਰ ਮੱਲੀਆਂ ਨੇ ਆਮ ਸਰੋਪੇ ਨਹੀਂ ਜਿਹੜੇ ਆਪਾਂ ਦਿੰਨੇ ਆਂ, ਜਰੀਦਾਰ, ਜਿਨ੍ਹਾਂ ਦੇ ਅੰਦਰ ਸਿਉਨੇ ਦਾ ਕੰਮ ਹੋਇਆ ਹੋਵੇ, ਤਾਰਾਂ ਜੜੀਆਂ ਹੋਣ, ਬੜੇ ਭਾਰੇ। ਤੇ ਉਹ ਕਾਬਲ ਦੀ ਧਰਤੀ ਤੇ ਮਸੰਦਾਂ ਹੱਥ ਇਹ ਭੇਜੇ ਵੀ ਸੰਗਤ ਨੂੰ ਲੈ ਕੇ ਤੇ ਗੁਰੂ ਘਰ ਆਓ। ਇਧਰੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਦੇ ਸੇਵਾਦਾਰਾਂ ਨੇ ਵੀ ਸਰੋਪੇ ਘੱਲੇ, ਜਿਹੜੇ ਆਮ ਗੁਰੂ ਘਰ ਦੇ ਵਿੱਚ ਚੱਲਦੇ ਨੇ। ਹੁਣ ਉੱਥੇ ਕਾਬਲ ਦੀ ਸੰਗਤ ਇਸ ਦੁਬਿਧਾ ਵਿੱਚ ਵੀ ਗੁਰੂ ਕਿਸ ਨੂੰ ਮੰਨਿਆ ਜਾਏ। ਧੀਰ ਮੱਲੀਏ ਜਿਹੜੇ ਨੇ ਇਹ ਦਾਅਵਾ ਕਰਦੇ ਨੇ ਵੀ ਸਾਡੇ ਕੋਲ ਆਦਿ ਗ੍ਰੰਥ ਦੀ ਬੀੜ ਹੈ, ਜਿਹੜੀ ਗੁਰੂ ਅਰਜਨ ਸਾਹਿਬ ਪਾਤਸ਼ਾਹ ਮਹਾਰਾਜ ਨੇ ਰਾਮਸਰ ਦੇ ਕਿਨਾਰੇ ਬਹਿ ਕੇ ਲਿਖਵਾਈ ਹੈ। ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਨੂੰ ਸਿੱਖਾਂ ਨੇ ਗੁਰਿਆਈ ਦਾ ਤਿਲਕ ਦੇ ਦਿੱਤਾ। ਸੰਗਤ ਉੱਥੇ ਦੁਬਿਧਾ ਦੇ ਵਿੱਚ ਪੈਣਾ ਸ਼ੁਰੂ ਹੋ ਗਈ। ਫਿਰ ਉੱਥੇ ਸੰਗਤ ਨੇ ਆਪਸ ਦੇ ਵਿੱਚ ਕੁਝ ਜੀਆਂ ਨੇ ਸਲਾਹ ਕੀਤੀ ਵੀ ਜਿੰਨੇ ਵੀ ਸਰੋਪੇ ਆਏ ਨੇ, ਧੀਰ ਮੱਲੀਆਂ ਦੇ ਵੱਲੋਂ ਆਏ ਨੇ, ਭਾਵੇਂ ਉਹ ਗੁਰੂ ਤੇਗ ਬਹਾਦਰ ਪਾਤਸ਼ਾਹ ਵੱਲੋਂ ਭੇਜੇ ਗਏ ਨੇ, ਤੱਕੜੀ ਦੇ ਦੋਵਾਂ ਪਾਸੇ ਰੱਖ ਦਿੰਦੇ ਆ। ਜਿਹੜੇ ਧਰਤੀ ਤੇ ਆ ਗਏ ਉਹ ਗੁਰੂ ਸੱਚਾ, ਕਿਉਂਕਿ ਗੁਰੂ ਅਜ਼ਮਤ ਦੇ ਨਾਲ, ਕਰਾਮਾਤਾਂ ਦੇ ਨਾਲ ਸਰਸਾਰ ਹੈ, ਕਰਾਮਾਤ ਦੇ ਨਾਲ ਭਰਪੂਰ ਹੈ। ਤੇ ਜਿਹੜੇ ਸਰੋਪੇ ਉੱਪਰ ਚਲੇ ਗਏ ਉਹ ਦੰਭ ਹੈ। ਕਾਬਲ ਦੀ ਧਰਤੀ ਦੇ ਵਿੱਚ ਦੁਬਿਧਾ ਖੜੀ ਹੋ ਗਈ, ਕਿਸ ਨੂੰ ਬਿਠਾਈਏ ਮੰਜੀ, ਕਿਸ ਨੂੰ ਭੂਏ। ਕਵੀ ਰਾਜ ਕਵੀ ਸੰਤੋਖ ਸਿੰਘ ਜੀ ਲਿਖਦੇ, ਸੰਗਤ ਕਹਿੰਦੇ ਕਿਹਨੂੰ ਮੰਜੀ ਤੇ ਬਿਠਾਈਏ, ਤਖਤ ਤੇ ਮੰਨੀਏ, ਤੇ ਕਿਹਨੂੰ ਭੂਏ ਤੇ ਬਿਠਾਈਏ। ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦੇ ਭੇਜੇ ਸਰੋਪੇ ਵੀ, ਧੀਰ ਮੱਲੀਆਂ ਦੇ ਭੇਜੇ ਸਰੋਪੇ ਵੀ ਜਿਹੜੇ ਨੇ, ਜਦੋਂ ਤਰਾਜੂ ਦੇ ਦੋ ਪੱਲਿਆਂ ਦੇ ਵਿੱਚ ਰੱਖੇ ਗਏ ਤੇ ਹੁਣ ਸਾਰਿਆਂ ਨੂੰ ਇਹ ਆਪਣੇ ਮਨ ਦੇ ਵਿੱਚ ਵਿਚਾਰ ਆਉਣੇ ਸ਼ੁਰੂ ਹੋ ਗਏ ਵੀ ਇਹ ਜਿਹੜੇ ਅੱਗੇ ਲੱਗ ਕੇ ਤਰਾਜੂ ਦਾ ਜਿਨ੍ਹਾਂ ਨੇ ਇਹ ਮਤਾ ਪਾਇਆ, ਇਹ ਤੇ ਧੀਰ ਮੱਲੀਆਂ ਦੀ ਸਾਈਡ ਲੈਂਦੇ ਨੇ। ਪਰ ਉਹਨਾਂ ਨੇ ਕਿਹਾ ਵੀ ਨਹੀਂ, ਸਾਈਡ ਨਹੀਂ, ਇਹ ਗੁਰੂ ਘਰ ਦੀ ਅਜ਼ਮਤ ਹੈ, ਗੁਰੂ ਘਰ ਜਿਹੜਾ ਕਰਾਮਾਤ ਦੇ ਵਿੱਚ ਸਰਸਾਰ ਹੈ। ਸੋ ਜਦੋਂ ਤਰਾਜੂ ਨੂੰ ਤੋਲਿਆ ਗਿਆ, ਜਿਹੜੇ ਜ਼ਰੀਦਾਰ ਸਨ ਉਹ ਉੱਪਰ ਚਲੇ ਗਏ ਤੇ ਜਿਹੜੇ ਆਮ ਸਰੋਪੇ ਗੁਰੂ ਘਰ ਵੱਲੋਂ ਭੇਜੇ ਗਏ ਹੁਣ ਧਰਤੀ ਤੇ ਆ ਗਏ। ਕਵੀ ਰਾਜ ਕਵੀ ਸੰਤੋਖ ਸਿੰਘ ਜੀ ਲਿਖਣਾ ਕਰਦੇ, ਗੁਰ ਕੀ ਅਜ਼ਮਤ ਧਰ ਰਹੀ, ਧੀਰ ਮੱਲੀਏ ਅਟਾਰੀ। ਗੁਰੂ ਘਰ ਦੀ ਅਜ਼ਮਤ ਜਿਹੜੀ, ਕਰਾਮਾਤ ਜਿਹੜੀ, ਉਹ ਧਰਤੀ ਤੇ ਰਹਿ ਗਈ। ਜਿਹੜਾ ਦੰਭ ਸੀ, ਪਖੰਡ ਸੀ, ਉਹ ਆਕਾਸ਼ ਵੱਲ ਚੜਿਆ ਗਿਆ। ਹੁਣ ਇੱਥੇ ਕਈ ਗਿਆਨ ਘੋਟਣ ਵਾਲੇ ਵੀ ਬੜੇ ਹੁੰਦੇ ਨੇ ਵੀ ਜਰੀਦਾਰ ਤੇ ਉਤਾਂ ਜਾਣਾ ਸੀ, ਉਹ ਭਾਰੇ ਸਨ। ਤੇ ਯਾਦ ਰੱਖਣਾ, ਹਰ ਜਗ੍ਹਾ ਦੇ ਉੱਤੇ ਗਿਆਨ ਨਹੀਂ ਚੱਲਦਾ ਹੁੰਦਾ। ਇਹ ਗੁਰੂ ਦੀ ਅਜ਼ਮਤ ਹੈ, ਗੁਰੂ ਜੋ ਚਾਹੇ ਉਹ ਕਰ ਸਕਦਾ ਹੈ। ਗੁਰੂ ਕੀ ਬਾਣੀ ਦੇ ਵਿੱਚੋਂ ਸਿੱਧ ਕਰੀਏ, ਇਹ ਬਚਨ ਸਾਂਝਾ ਕਰਕੇ ਮੈਂ ਫਤਿਹ ਵੱਲ ਵਧਣ ਦਾ ਯਤਨ ਕਰਾਂ। ਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ ਬਾਣੀ, ਗੁਰ ਕੀ ਮਹਿਮਾ ਕਿਆ ਕਹਾ, ਗੁਰ ਵਿਵੇਕ ਸਤ ਸਰ, ਉਹ ਆਦ ਜੁਗਾਦੇ ਜੁਗਹਿ ਜੁਗ ਪੂਰਾ ਪਰਮੇਸ਼ਰ। ਉਹ ਪੂਰਾ ਹੈ, ਅਸੀਂ ਅਧੂਰੇ ਹਾਂ। ਤੇ ਯਾਦ ਰੱਖਣਾ, ਪੂਰਿਆਂ ਦਾ ਅੰਤ ਕਦੇ ਅਧੂਰਿਆਂ ਤੋਂ ਨਹੀਂ ਪੈਂਦੇ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਗੁਰ ਕੀਤਾ ਲੋੜਹਿ ਸੋ ਹੋਏ। ਜੋ ਗੁਰੂ ਚਾਹੇ ਉਹ ਕਰ ਸਕਦਾ ਹੈ। ਗੁਰੂ is totally independent, ਉਹ ਕਿਸੇ ਦੇ ਡਿਪੈਂਡ ਨਹੀਂ, ਉਹ ਕਿਸੇ ਦੇ ਹੁਕਮ ਦੇ ਅੰਦਰ ਨਹੀਂ, ਕਿਸੇ ਦੇ ਰਜ਼ਾ ਦੇ ਅੰਦਰ ਨਹੀਂ। ਉਹ ਆਪ ਸਾਰੀਆਂ ਕਰਾਮਾਤਾਂ ਦਾ, ਅਜ਼ਮਤਾਂ ਦਾ ਮਾਲਕ ਹੈ।
ਸਤਿਗੁਰੂ ਪਾਤਸ਼ਾਹ ਮਹਾਰਾਜ ਦੇ ਪਾਵਨ ਸਮਾਗਮਾਂ ਦੇ ਅੰਦਰ ਆਪ ਹਾਜ਼ਰੀਆਂ ਭਰ ਕੇ ਸਤਿਗੁਰੂ ਪਾਤਸ਼ਾਹ ਮਹਾਰਾਜ ਸ਼ਹੀਦਾਂ ਸਿੰਘਾਂ ਦੀ ਖੁਸ਼ੀ ਦੇ ਪਾਤਰ ਬਣ ਰਹੇ ਹੋ। ਸੋ ਆਓ, ਦਾਸ ਆਪਣੇ ਵਿਚਾਰਾਂ ਨੂੰ ਇੱਥੇ ਸੰਕੋਚਦਾ ਹੈ। ਵਿਚਾਰ ਕਰਦਿਆਂ, ਬਾਣੀ ਗਾਇਨ ਕਰਦਿਆਂ ਬੇਅੰਤ ਤਰ੍ਹਾਂ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ, ਬਖਸ਼ ਲੈਣੀਆਂ। ਆਪ ਸੰਗਤ ਦਾ ਧੰਨਵਾਦ, ਕੋਟਾਨ ਕੋਟ ਸ਼ੁਕਰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦਾ, ਜਿਨ੍ਹਾਂ ਦੀ ਅਪਾਰ ਬਖਸ਼ਿਸ਼ ਕਿਰਪਾਲਤਾ ਦੇ ਸਦਕਾ ਇਹ ਸਮਾਗਮ ਜਿਹੜੇ ਨੇ ਆਰੰਭੇ ਗਏ ਨੇ। ਸਤਿਗੁਰੂ ਪਾਤਸ਼ਾਹ ਕਿਰਪਾ ਕਰਨ, ਆਪਣੇ ਚੜ੍ਹਵਾ ਲੈਣ। ਆਓ ਸਤਿਗੁਰੂ ਪਾਤਸ਼ਾਹ ਮਹਾਰਾਜ ਦੇ ਚਰਨਾਂ ਦੇ ਸਰਬੱਤ ਦੇ ਭਲੇ ਦੀ ਅਰਦਾਸ ਕਰਕੇ ਫਤਿਹ ਵੱਲ ਵਧਣ ਦਾ ਯਤਨ ਕਰੋ ਜੀ। ਸਾਰੇ ਗੱਜ ਕੇ ਜਪੋ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਸਤਿਗੁਰੂ ਪਾਤਸ਼ਾਹ ਮਹਾਰਾਜ, ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਦੇ ਪਾਵਨ ਅਸਥਾਨਾਂ ਦੇ ਹਜ਼ੂਰੀ ਰਾਗੀ ਭਾਈ ਸਤਬੀਰ ਸਿੰਘ ਜੀ, ਉਹ ਆਪਣੇ ਵਿੱਚ ਪਹੁੰਚੇ ਨੇ। ਕਲਯੁਗ ਮਹਿ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ ਦੇ ਮਹਾਂਵਾਕਾਂ ਅਨੁਸਾਰ ਆਪ ਸੰਗਤ ਨੂੰ ਗੁਰਬਾਣੀ ਸ਼ਬਦ ਕੀਰਤਨ ਦੇ ਨਾਲ ਜੋੜਨਗੇ। ਸੋ ਜਿਹੜੀਆਂ ਸੰਗਤਾਂ ਦਰਬਾਰ ਦੇ ਅੰਦਰ ਨੇ ਜਾਂ ਲੰਗਰ ਹਾਲ ਦੇ ਵਿੱਚ ਨੇ ਜਾਂ ਆਸੇ-ਪਾਸੇ ਅਜੇ ਘੁੰਮ ਰਹੀਆਂ ਨੇ, ਪੰਡਾਲ ਦੇ ਵਿੱਚ ਪਹੁੰਚੀਆਂ ਨਹੀਂ, ਉਹਨਾਂ ਨੂੰ ਵੀ ਨਿਮਰਤਾ ਸਹਿਤ ਬੇਨਤੀ ਹੈ ਭਾਈ, ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਜੇ ਘਰ ਦੇ ਵਿੱਚ ਆਏ ਆ, ਸਮਾਂ ਗੁਰੂ ਪਾਤਸ਼ਾਹ ਨੇ ਬਖਸ਼ਿਸ਼ ਕਰਨਾ, ਜੇ ਆਏ ਆ ਤੇ ਕੱਲਾ ਮੇਲਾ ਵੇਖ ਕੇ ਨਾ ਚਲੇ ਜਾਈਏ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੀ ਗੋਦ ਦੇ ਵਿੱਚ ਬਹਿ ਕੇ, ਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਗੁਣ ਸੁਣ ਕੇ, ਉਹਨਾਂ ਨੂੰ ਆਪਣੇ ਜੀਵਨ ਦੇ ਵਿੱਚ ਧਾਰਨ ਕਰਕੇ ਕੁਝ ਗੁਰੂ ਘਰ ਦੇ ਵਿੱਚੋਂ ਲੈ ਕੇ ਜਾਈਏ। ਦੁਬਾਰਾ ਫਿਰ ਬੇਨਤੀ ਕਰਦਿਆਂ ਮੈਂ, ਜਿਹੜੇ ਆ ਬੱਚੇ ਪੰਡਾਲ ਦੇ ਵਿੱਚ ਨੱਚ ਟੱਪ ਰਹੇ ਨੇ, ਕੋਈ ਇੱਧਰ ਭੱਜ ਰਿਹਾ, ਕੋਈ ਉੱਧਰ, ਸੋ ਸੰਗਤ ਨੂੰ ਬੇਨਤੀ ਹੈ ਵੀ ਆਪਣੇ ਬੱਚਿਆਂ ਨੂੰ ਆਪਣੇ ਕੋਲ ਟਿਕਾ ਕੇ, ਬਿਠਾ ਕੇ ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਪੰਡਾਲ ਦੀ, ਦਰਬਾਰ ਦੀ ਮਰਿਆਦਾ ਦੇ ਨਾਲ ਸਹਿਮਤ ਹੋ ਕੇ ਚੱਲੀਏ।
ਆਓ ਇਹਨਾਂ ਪਾਸੋਂ 8:15 ਵਜੇ ਤੱਕ ਆਪਾਂ ਸ਼ਬਦ ਕੀਰਤਨ ਦੀ ਹਾਜ਼ਰੀ ਸਰਵਣ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ। ਪੁਰਜਾ ਪੁਰਜਾ ਕਟ ਮਰੈ, ਕਬਹੂੰ ਨਾ ਛਾੜੈ ਕੇਸ।